ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ 31 ਜੁਲਾਈ ਨੂੰ ਅੱਜ ਰਾਤ ਨੂੰ ਪੰਜਾਬ ਦੇ ਮੌਸਮ ਦੀ, ਕਿ ਅੱਜ 31 ਜੁਲਾਈ ਨੂੰ ਰਾਤ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋਵੇਗੀ, ਕਿੰਨਾ ਭਾਗਾਂ ਦੇ ਵਿੱਚ ਵੀਰੋ ਮੀਂਹ, ਹਨੇਰੀ, ਗਰਜ ਚਮਕ ਆਪਾਂ ਨੂੰ ਇਦਾਂ ਦੇ ਹਾਲਾਤ ਨਜ਼ਰ ਆ ਰਹੇ ਨੇ ਤੇ ਵੀਰੋ ਕਿੰਨਾ ਖੇਤਰਾਂ ਦੇ ਵਿੱਚ ਮੌਸਮ ਥੋੜ੍ਹਾ ਮੋਟਾ ਠੀਕ ਰਹਿ ਸਕਦਾ ਹੈ। ਕਿਸਾਨ ਵੀਰੋ, ਅੱਜ 31 ਜੁਲਾਈ ਨੂੰ ਰਾਤ ਦੇ ਮੌਸਮ ਵਿੱਚ ਕੁੱਲ ਮਿਲਾ ਕੇ ਵੱਡੀ ਹਲਚਲ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਜਿਵੇਂ ਕਿ ਵੀਰੋ ਪੰਜਾਬ ਦੇ ਆਪਾਂ ਮੋਹਾਲੀ ਤੋਂ ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਕੁਛ ਭਾਗ ਵੀਰੋ ਇਹਦੇ 'ਚ ਲੁਧਿਆਣਾ ਵੀ ਆ ਗਿਆ, ਪਟਿਆਲਾ, ਸੰਗਰੂਰ, ਮਾਨਸਾ, ਬਠਿੰਡਾ ਵੀਰੋ, ਮੁਕਤਸਰ ਸਾਹਿਬ ਵੀਰੋ, ਇਹਨਾਂ ਭਾਗਾਂ ਦੇ ਵਿੱਚ ਆਪਾਂ ਨੂੰ ਰਾਤ ਦੇ ਸਮੇਂ ਤਕਰੀਬਨ ਅੱਧੀ ਕੁ ਰਾਤ ਨੂੰ ਵੀਰੋ ਵੱਡੀ ਹਲਚਲ ਹੋਣ ਦੇ ਅਸਾਰ ਬਣੇ ਹੋਏ ਨੇ, ਜੋ ਕਿ ਵੀਰੋ ਕਾਫੀ ਲੰਬੇ ਸਮੇਂ ਤੱਕ ਇੱਕ ਸਿਸਟਮ ਹੈ ਜੋ ਵੀਰੋ ਕਾਫੀ ਲੰਬੇ ਸਮੇਂ ਤੱਕ ਮੌਸਮ ਪ੍ਰਭਾਵਿਤ ਕਰ ਸਕਦਾ ਹੈ। ਵੀਰੋ ਅੱਧੀ ਰਾਤ ਤੋਂ ਬਾਅਦ ਲੈ ਕੇ ਮੌਸਮ ਜਾਣੀ ਕਿ ਜੋ ਆਉਣ ਵਾਲੇ ਵੀਰੋ 8-10 ਘੰਟੇ ਹੋਣਗੇ, ਕੱਲ੍ਹ ਦੁਪਹਿਰ ਤੱਕ ਦੀ ਆਪਾਂ ਗੱਲ ਕਰੀਏ ਵੀਰੋ, ਟੁੱਟਵੇਂ ਰੂਪਾਂ ਦੇ ਵਿੱਚ ਆਪਾਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਸਮੇਂ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਵੀਰੋ ਜੋ ਮਾਝੇ ਦੁਆਬੇ ਦੇ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚ ਵੀ ਤਕਰੀਬਨ ਇਸ ਤੋਂ 2-4 ਘੰਟੇ ਬਾਅਦ ਜੇਕਰ ਆਪਾਂ ਗੱਲ ਕਰੀਏ, ਸਵੇਰ ਦੇ 3-4 ਵਜੇ ਦੇ ਆਸ-ਪਾਸ ਵੀਰੋ ਸਿਸਟਮ ਉਹਨਾਂ ਭਾਗਾਂ ਨੂੰ ਵੀ ਕਵਰ ਕਰੇਗਾ। ਪਰ ਵੀਰੋ ਉਹਨਾਂ ਭਾਗਾਂ ਦੇ ਵਿੱਚ ਪਹੁੰਚਦੇ ਥੋੜ੍ਹਾ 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 ਮੋਟਾ ਸਿਸਟਮ ਕਮਜ਼ੋਰ ਹੋ ਜਾਵੇਗਾ। ਇੱਧਰਲੇ ਭਾਗਾਂ, ਦੱਖਣੀ ਭਾਗਾਂ ਦੇ ਬਜਾਏ ਵੀਰੋ, ਪੂਰਬੀ ਅਤੇ ਦੱਖਣੀ ਭਾਗਾਂ ਦੀ ਬਜਾਏ ਉੱਧਰ ਮਾਝੇ ਦੁਆਬੇ ਦੇ ਖੇਤਰਾਂ 'ਚ ਥੋੜ੍ਹੇ ਮੋਟੇ ਬਰਸਾਤ ਦੇ ਅਸਰ ਵੀਰੋ ਇਹਨਾਂ ਭਾਗਾਂ ਦੇ ਮੁਕਾਬਲੇ ਘੱਟ ਰਹਿਣਗੇ। ਮੁਕਤਸਰ ਸਾਹਿਬ ਤੋਂ ਵੀਰੋ ਅੱਗੇ ਫਿਰੋਜ਼ਪੁਰ, ਫਰੀਦਕੋਟ ਦੇ ਭਾਗ ਵੀ ਇਹਦੇ ਅੰਦਰ ਕਵਰ ਹੋਣਗੇ, ਪਰ ਜੋ ਸਿਸਟਮ ਦਾ ਪ੍ਰਭਾਵ ਵੀਰੋ ਪਹਿਲਾਂ ਆਪਾਂ ਨੂੰ ਦੱਖਣੀ ਭਾਗਾਂ ਅਤੇ ਪੂਰਬੀ ਭਾਗਾਂ ਦੇ ਵਿੱਚ ਦੇਖਣ ਨੂੰ ਮਿਲੇਗਾ। ਵੀਰੋ ਸਿਸਟਮ ਦੇ ਚੱਲਦਿਆਂ ਆਪਾਂ ਨੂੰ ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੇ ਵਿੱਚ ਵੀਰੋ ਕਿਤੇ ਹਲਕਾ, ਕਿਤੇ ਦਰਮਿਆਨਾ, ਕਿਤੇ ਇੱਕਾ ਦੁੱਕਾ ਥਾਵਾਂ 'ਤੇ ਵੀਰੋ ਦਰਮਿਆਨੇ ਤੋਂ ਜ਼ਿਆਦਾ ਮੀਂਹ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਵੀਰੋ ਜੋ ਭਾਗ ਰਹਿ ਜਾਣਗੇ, ਤਕਰੀਬਨ 70-75% ਖੇਤਰ ਨੂੰ ਇਹ ਵੀਰੋ ਇਹ ਸਿਸਟਮ ਹੈ ਜੋ ਕਵਰ ਕਰੇਗਾ। ਬਾਕੀ ਜੋ ਵੀਰੋ ਭਾਗ ਰਹਿ ਜਾਣਗੇ, ਉਹ ਕੱਲ੍ਹ 1 ਅਗਸਤ ਵੀਰੋ ਅਤੇ ਪਰਸੋਂ 2 ਅਗਸਤ ਨੂੰ ਦਿਨ ਫੇਰ 2 ਦਿਨਾਂ ਦੇ ਵਿੱਚ ਕਾਫੀ ਚੰਗੇ ਮੀਂਹ ਦੇ ਅਸਾਰ ਬਣੇ ਹੋਏ ਨੇ, ਉਹ ਭਾਗ ਵੀਰੋ ਉਹਨਾਂ ਦਿਨਾਂ ਦੇ ਵਿੱਚ ਕਵਰ ਹੋ ਜਾਣਗੇ। ਉਮੀਦ ਹੈ ਕਿ ਆਉਂਦੇ 2-3 ਦਿਨਾਂ ਦੇ ਵਿੱਚ ਵੀਰੋ ਤਕਰੀਬਨ ਸਾਰਾ ਹੀ ਪੰਜਾਬ ਬਾਰਿਸ਼ ਦੇ ਅੰਡਰ ਕਵਰ ਹੋ ਜਾਵੇਗਾ। ਵੀਰੋ ਹਵਾਵਾਂ ਤਕਰੀਬਨ ਅੱਜ ਆਪਾਂ ਨੂੰ ਦੱਖਣ ਪੱਛਮ ਦਿਸ਼ਾ ਤੋਂ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਰਾਤ ਦੇ ਟੈਂਪਰੇਚਰ ਵੀਰੋ ਤਕਰੀਬਨ 27-28 ਡਿਗਰੀ ਦੇ ਆਸ-ਪਾਸ ਰਹਿਣਗੇ। ਅੱਧੀ ਕੁ ਰਾਤ ਤੱਕ ਦਾ ਮੌਸਮ ਵੀਰੋ ਠੀਕ ਹੀ ਰਹੇਗਾ, ਹਲਕੀ ਫੁਲਕੀ ਬੱਦਲਵਾਈ ਕਿਣਮਣ ਇੱਕ ਦੁੱਕਾ ਥਾਵਾਂ 'ਤੇ ਹੋ ਸਕਦੇ, ਪਰ ਅੱਧੀ ਕੁ ਰਾਤ ਤੋਂ ਬਾਅਦ ਵੀਰੋ ਮੌਸਮ ਦੇ ਵਿੱਚ ਆਪਾਂ ਨੂੰ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਸਵੇਰ ਦੀ ਵੀਡੀਓ 'ਚ ਜਿਵੇਂ ਆਪਾਂ ਨੂੰ ਜਾਣਕਾਰੀ ਮਿਲੂਗੀ, ਸਾਰੀ ਸਹੀ ਤੋਂ ਸਹੀ ਅਪਡੇਟ ਲੈ ਕੇ ਆਪਾਂ ਕਿਸਾਨ ਵੀਰਾਂ ਦੀ ਸੇਵਾ ਦੇ ਵਿੱਚ ਫੇਰ ਸਵੇਰ ਦੀ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।